ਹੱਬ ਤੇ ਤੁਹਾਡੇ ਵਾਸਤੇ ਤੋਹਫੇ ਲਏ ਆ ਸਰਦੀਆਂ ਵਾਲੇ। ਟਾਈਗਰ ਬੂਟ ਬਾਜ਼ਾਰਾਂ ਦੇ ਵਿੱਚ 2-2000 ਦੇ ਵਿਕਦੇ ਨੇ, ਪਰ ਮੇਰਾ ਵੀਰ ਜਿਹੜਾ ਵੀਡੀਓ ਬਣਾ ਰਿਹਾ, ਇਹਦੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ ਦੱਬ ਕੇ। ਸਿਰਫ 600 ਰੁਪਏ ਦੇ ਵਿੱਚ ਦੇਣਾ ਰਿੰਕੂ ਬ੍ਰਾਂਡ ਹੱਬ ਨੇ ਜੀ। ਇਹਦੇ 'ਚ 7 ਤੋਂ 8 ਰੰਗ ਮਿਲ ਜਾਣਗੇ। ਰੰਗ ਵੀ ਐਡੇ ਖਤਰਨਾਕ, ਕੱਲੇ ਕੱਲੇ ਚੁਆਇਸ ਕਰਕੇ ਆਪਦਾ ਤਿਆਰ ਕਰਾਇਆ ਮਾਲ। ਇਸ ਤੋਂ ਬਾਅਦ ਆ ਗਿਆ high neck, high neck Air Jordan ਦੇ ਵਿੱਚ। ਇਹ ਵੀ ਤੁਹਾਨੂੰ ਸਿਰਫ 600 ਰੁਪਏ ਦਾ ਪੀਸ ਮਿਲ ਜਾਣਾਗਾ। ਇਹਦੇ 'ਚ ਵੀ 10 ਤੋਂ 12 ਕਲਰ ਮਿਲ ਜਾਣਗੇ। ਇਸ ਤੋਂ ਬਾਅਦ ਆ ਗਿਆ ਨਾਈਟ੍ਰੋ 6, ਇਹਦੇ 'ਚ 4 ਤੋਂ 5 ਰੰਗ ਮਿਲ ਜਾਣਗੇ ਬਾਈ। ਬਾਜ਼ਾਰਾਂ 'ਚ 2-2000 ਦਾ ਵਿਕਦਾ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਇਹ ਵੀ 600 ਰੁਪਏ 'ਚ ਦੇ ਦੇਣਾ। ਬਾਕੀ ਆਪਣੇ ਕੋਲ ਹੋਰ ਵੈਰਾਈਟੀ ਬਹੁਤ ਪਈ ਆ, ਤੁਹਾਨੂੰ ਗਾਹਾਂ ਚੱਲ ਕੇ ਦਿਖਾ ਦਿੰਦੇ ਆ। ਦੇਖੋ, ਚੈਲਸੀ ਪਈ ਆ। ਚੈਲਸੀ ਸਿਰਫ 600 ਰੁਪਏ ਦੇ ਵਿੱਚ ਮਿਲਣੀ ਆ। ਬਾਜ਼ਾਰਾਂ 'ਚ 2-2000 ਦੀ ਵਿਕਦੀ ਆ, ਪਰ ਰਿੰਕੂ ਬ੍ਰਾਂਡ ਹੱਬ ਨੇ ਇੱਕੋ ਹੀ ਰੇਟ ਕਰਤਾ, 600। ਜਿਹੜਾ ਮਰਜ਼ੀ ਬੂਟ ਚੱਕ ਲਿਓ। ਆ ਦੇਖੋ ਜੀ, ਕਿੱਡਾ ਤਗੜਾ ਬੂਟ ਆ ਨਿਊ ਬੈਲੈਂਸ ਦਾ, ਕਿੰਨਾ ਸੋਹਣਾ ਇੰਪੋਰਟਡ ਬੂਟ ਆ, ਸਿਰਫ 600 ਰੁਪਏ ਦੇ ਵਿੱਚ ਮਿਲਣਾ। ਜਿਹੜਾ ਤੁਹਾਨੂੰ ਪਹਿਲਾਂ ਟਾਈਗਰ ਦਿਖਾਇਆ ਸੀ, ਇੱਕ ਆਹ ਕਲਰ ਆ ਗਿਆ ਉਹਦੇ 'ਚ। ਦੇਖੋ ਕਿੰਨਾ ਪਿਆਰਾ ਕਲਰ ਆ, ਸਿਰਫ 600 ਰੁਪਏ ਦੇ ਵਿੱਚ ਮਿਲਣਾ। ਹੋਰ ਬਹੁਤ ਸਾਰੀ ਵੈਰਾਈਟੀ ਪਈ ਆ, ਆਪਣੀਆਂ ਆਪਦੀਆਂ ਬੈਲੀਆਂ ਤਿਆਰ ਹੁੰਦੀਆਂ ਨੇ, ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ ਜੀ, ਪੋਰਚੀ ਦੀ ਬੈਲੀ ਆ ਲਓ, ਆਪਣੀ ਆਪਦੀ ਬ੍ਰਾਂਡ ਆ, ਆਪਣਾ ਆਪਦਾ ਤਿਆਰ ਕਰ ਰਹੇ ਆ ਆਪਾਂ, ਸਿਰਫ 600 ਰੁਪਏ ਦੇ ਵਿੱਚ ਮਿਲਣਾ। ਨਵਾਂ ਪੀਸ, 10-20 ਦਿਨਾਂ 'ਚ, ਮਹੀਨੇ 'ਚ ਕੋਈ ਦਿੱਕਤ ਆਉਂਦੀ ਆ, ਪੀਸ ਚੇਂਜ ਕਰਕੇ ਦੇ ਦੂਗਾ ਰਿੰਕੂ ਬ੍ਰਾਂਡ ਹੱਬ ਜੀ। ਬਾਕੀ ਹੋਰ ਬਹੁਤ ਸਾਰੀ ਵੈਰਾਈਟੀ ਪਈ ਆ। ਆਉਣਾ ਕਿੱਥੇ ਤੁਸੀਂ? ਰਾਮਪੁਰਾ ਫੂਲ, ਰਿੰਕੂ ਬ੍ਰਾਂਡ ਹੱਬ, ਨੀਅਰ ਸਮਾਰਟ ਬਾਜ਼ਾਰ ਜੀ।